ਅਕਾਲ, ਮੈਂ ਰਾਜਦਿੰਦਰ ਸਿੰਘ, ਬੀਟੀਐਮ ਖੇਤੀਬਾੜੀ ਵਿਭਾਗ ਫਾਜ਼ਿਲਕਾ। ਅੱਜ ਗੱਲ ਕਰਾਂਗੇ ਝੋਨੇ ਵਿੱਚ ਚੋਭੇ ਦੀ ਸਮੱਸਿਆ ਦਾ ਹੱਲ ਕਿਵੇਂ ਕੀਤਾ ਜਾਵੇ। ਚੋਭੇ ਦੀ ਸਮੱਸਿਆ ਜਿਹੜੀ ਸਿੱਧੀ ਬਿਜਾਈ ਵਾਲੇ ਝੋਨੇ ਵਿੱਚ ਮੁੱਖ ਤੌਰ ਤੇ ਆਉਂਦੀ ਹੈ ਔਰ ਉਸ ਦੇ ਕਾਰਨ ਕਈ ਕਿਸਾਨ ਇਸ ਦੀ ਖੇਤੀ ਛੱਡ ਵੀ ਗਏ ਹਨ, ਪਰ ਇਸ ਚੀਜ਼ ਦਾ ਹੱਲ ਆਪਾਂ ਕਰ ਸਕਦੇ ਹਾਂ। ਇਹਦੇ ਹੱਲ ਦੇ ਲਈ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਦੇਖਣਾ ਪਊਗਾ ਕਿ ਝੋਨੇ ਦੀ ਸਿੱਧੀ ਬਿਜਾਈ ਹੈ ਜਿਹੜੀ ਅਗੇਤੀ ਨਾ ਕੀਤੀ ਜਾਵੇ। ਜਿਵੇਂ ਕਈ ਕਿਸਾਨ ਹੈ ਮਈ ਮਹੀਨੇ ਦੇ ਵਿੱਚ ਸਿੱਧੀ ਬਿਜਾਈ ਕਰ ਦਿੰਦੇ ਹਨ, ਇਸ ਲਈ ਇੱਕ ਤਾਂ ਅਗੇਤੀ ਬਿਜਾਈ ਨਾ ਕੀਤੀ ਜਾਵੇ। ਦੂਸਰਾ, ਤੁਸੀਂ ਆਪਣਾ ਜਿਹੜਾ ਬੀਜ ਹੈ ਉਹ ਘਰ ਦਾ ਬੀਜ ਰੱਖਣਾ ਹੈ, ਆਪਦੇ ਖੇਤ ਦਾ ਬਣਾ ਕੇ ਵਧੀਆ ਤਰੀਕੇ ਨਾਲ ਤਿਆਰ ਕਰਕੇ ਉਹ ਬੀਜ ਰੱਖਣਾ ਹੈ। ਤੀਸਰਾ, ਚੋਭੇ ਦੀ ਸਮੱਸਿਆ ਦੇ ਹੱਲ ਲਈ ਜੇਕਰ ਤੁਸੀਂ ਕਣਕ ਡਰਿੱਲ ਕਰਕੇ ਬੀਜੀ ਹੈ, ਵਾਹੁਣ ਤੋਂ ਬਾਅਦ ਖੇਤ ਨੂੰ ਡਰਿੱਲ ਕਰਕੇ ਬੀਜੀ ਹੈ, ਤਾਂ ਖੇਤ ਨੂੰ ਵਾਹੁਣ ਤੋਂ ਬਾਅਦ ਪਾਣੀ ਲਾ ਦੇਣਾ ਹੈ। ਉਸ ਦੇ ਨਾਲ ਤੁਹਾਡੇ ਜਿਹੜੇ ਚੋਭੇ ਦੇ ਬੀਜ ਹੈ, ਜਿਹੜੇ ਦੂਸਰਾ ਝੋਨਾ ਹੈ ਔਰ ਨਦੀਨ ਹੈ, ਉਹ ਉੱਗ ਆਉਣਗੇ ਔਰ ਉਹਨਾਂ ਨੂੰ ਆਪਾਂ ਵਾਹ ਦੇਣਾ ਹੈ। ਉਸ ਤੋਂ ਬਾਅਦ ਇੱਕ ਰੌਣੀ ਫਿਰ ਕਰਨੀ ਹੈ ਔਰ ਉਹ ਫਿਰ ਉੱਗ ਜਾਣਗੇ, ਉਹਨੂੰ ਆਪਾਂ ਫਿਰ ਵਾਹ ਦੇਣਾ। ਇਸ ਤਰੀਕੇ ਨਾਲ ਆਪਾਂ ਇਹ ਸਮੱਸਿਆ ਦਾ ਹੱਲ ਕਰ ਸਕਦੇ ਹਾਂ। ਦੂਸਰਾ ਹੈ, ਜੇਕਰ ਤੁਸੀਂ ਕਣਕ ਦੀ ਬਿਜਾਈ ਹੈ ਜ਼ੀਰੋ ਡਰਿਲ ਨਾਲ ਬਿਨਾਂ ਵਾਹੇ ਖੇਤ ਨੂੰ ਕੀਤੀ ਹੈ, ਤਾਂ ਖੇਤ ਨੂੰ ਬਿਨਾਂ ਵਾਹੇ ਪਾਣੀ ਲਾਉਣਾ ਔਰ ਜਿਹੜੇ ਬੀਜ ਹੈ ਝੋਨੇ ਦੇ ਜਾਂ ਨਦੀਨਾਂ ਦੇ ਉਹ ਉੱਗ ਜਾਣਗੇ। ਇਸੇ ਤਰ੍ਹਾਂ ਦੂਹਰੀ ਰੌਣੀ ਕਰਨੀ ਹੈ, ਦੋ ਵਾਰੇ ਉੱਗਣਗੇ, ਇਹਨਾਂ ਨੂੰ ਆਪਾਂ ਵਾਹ ਦੇਣਾ ਔਰ ਇਹ ਆਪਣੇ ਜਿਹੜਾ ਚੋਭੇ ਦੀ ਸਮੱਸਿਆ ਦਾ ਹੱਲ ਹੋ ਜਾਂਦਾ। ਜੇਕਰ ਝੋਨੇ ਦੀ ਬਿਜਾਈ ਤੋਂ ਬਾਅਦ ਫਿਰ ਵੀ ਤੁਹਾਡੇ ਖੇਤ ਦੇ ਵਿੱਚ ਜਿਹੜੇ ਆ ਚੋਭ ਉੱਚੇ ਨੀਵੇਂ ਬੂਟੇ ਹੈ ਜਾਂ ਜਿਹੜੇ ਆਫ ਟਾਈਪ ਪਲਾਂਟ ਆਪਾਂ ਜਿਨ੍ਹਾਂ ਨੂੰ ਕਹਿੰਦੇ ਆ ਉੱਗ ਜਾਂਦੇ ਆ, ਤਾਂ ਉਹਨਾਂ ਨੂੰ ਪੱਟ ਦੇਣਾ ਚਾਹੀਦਾ ਜਾਂ ਉਹਨਾਂ ਨੂੰ ਵੱਢ ਦਿਓ। ਨਿਸਰਨ ਤੋਂ ਪਹਿਲਾਂ ਵੱਢ ਦੇਣਾ ਤਾਂ ਕਿ ਅਗਲੇ ਸਾਲ ਜਿਹੜਾ ਇਹਦੇ ਵਿੱਚ ਹੋਰ ਬੀਜ ਇਹਨਾਂ ਦਾ ਤਿਆਰ ਨਾ ਹੋਵੇ। ਤੀਸਰਾ ਜਿਹੜਾ ਵੇਖਣ ਵਾਲੀ ਗੱਲ ਹੈ, ਜਿਹੜੇ ਉਹ ਬੀਜ ਹੈ ਤੁਹਾਡੇ ਉੱਗਦੇ ਹੈ, ਉਹ ਤੁਸੀਂ ਵੈਰਾਈਟੀ ਉਹੀ ਉਸ ਖੇਤ ਦੇ ਵਿੱਚ ਬੀਜਣੀ ਹੈ ਜਿਹੜੀ ਉੱਥੇ ਪਿਛਲੇ ਸਾਲ ਬੀਜੀ ਸੀ। ਉਸ ਖੇਤ ਦੇ ਵਿੱਚ ਦੂਸਰੀ ਵੈਰਾਈਟੀ ਨਹੀਂ ਬੀਜਣੀ ਤਾਂ ਜੋ ਤੁਹਾਡੇ ਚੋਭੇ ਦੀ ਸਮੱਸਿਆ ਦਾ ਹੱਲ ਹੋ ਸਕੇ। ਸੋ ਅੱਜ ਲਈ ਇੰਨਾ ਹੀ, ਧੰਨਵਾਦ।